ਅਜਿਹਾ ਸਮਾਜ ਦਾ ਭਵਿੱਖ ਕੀ ਹੋ ਸਕਦਾ ਹੈ, ਜਿੱਥੇ ਮਨੁੱਖਤਾ ਤੇ ਦੂਰ ਪਸ਼ੂਆਂ ਨੂੰ ਵੀ ਹੈਵਾਨੀਅਤ ਦਾ ਸ਼ਿਕਾਰ ਹੋਣਾ ਪੈ ਰਿਹਾ ਹੈ? ਅਜਿਹਾ ਇੱਕ ਮਾਮਲਾ ਆਇਆ ਹੈ ਧੀਰੇ ਪਿੰਡ ਵਿਖੇ। ਪਿੰਡ ਧੀਰੇ ਦੇ ਲੋਕਾਂ ਨੇ ਇੱਕ ਅਜਿਹੇ ਨੌਜਵਾਨ ਨੂੰ ਕਾਬੂ ਕੀਤਾ ਹੈ, ਜਿਹੜਾ ਬੇਜ਼ੁਬਾਨ ਪਸ਼ੂਆਂ ਦੇ ਨਾਲ ਗਲਤ ਕੰਮ ਕਰਕੇ ਉਹਨਾਂ ਨੂੰ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਉਂਦਾ ਸੀ। ਪਰ ਸੱਚਾਈ ਕਿੰਨੀ ਕੁ ਦੇਰ ਲੁਕੀ ਰਹਿ ਸਕਦੀ ਹੈ? ਤਬੇਲੇ ਵਿੱਚ ਲੱਗੇ ਹੋਏ CCTV ਦੇ ਕੈਮਰੇ ਰਾਹੀਂ ਲੋਕਾਂ ਨੇ ਇਸ ਨੌਜਵਾਨ ਨੂੰ ਪਸ਼ੂਆਂ ਨਾਲ ਗਲਤ ਹਰਕਤ ਕਰਦੇ ਹੋਏ ਫੜਿਆ ਤੇ ਫਿਰ ਇਸ ਨੂੰ ਰੱਸੀਆਂ ਨਾਲ ਬੰਨ੍ਹ ਕੇ ਪੁਲਿਸ ਨੂੰ ਵੀ ਉਹਨਾਂ ਨੇ ਸੂਚਨਾ ਦਿੱਤੀ। ਪੁਲਿਸ ਸੂਚਨਾ ਪਾ ਕੇ ਮੌਕੇ ਤੇ ਪਹੁੰਚੀ। ਡੀਐਸਪੀ ਸਮੀਰ ਸਿੰਘ ਮਾਨ ਕਿਹਾ ਕਿ ਨੌਜਵਾਨ ਨੇ ਇਹ ਕਬੂਲ ਕੀਤਾ ਹੈ ਕਿ ਉਹ ਗਲਤ ਹਰਕਤਾਂ ਕਰਦਾ ਸੀ। ਪੁਲਿਸ ਵੱਲੋਂ ਇਸ ਦੀ ਛਾਣਬੀਣ ਕਰਕੇ ਜ਼ਰੂਰੀ ਕਾਰਵਾਈ ਇਸ ਦੇ ਖਿਲਾਫ ਜ਼ਰੂਰ ਕੀਤੀ ਜਾਏਗੀ। ਦੂਜੇ ਪਾਸੇ ਇਸ ਸ਼ਰਮਨਾਕ ਘਟਨਾ ਦੀ ਨਿੰਦਾ ਕਰਦਿਆਂ ਹੋਇਆਂ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਨੇ ਕਿਹਾ ਕਿ ਇਹ ਲੋਕ ਬੰਗਲਾਦੇਸ਼ ਤੋਂ ਆਉਣ ਵਾਲੇ ਮੁਸਲਮਾਨ ਨੇ, ਜਿਹੜੇ ਕਿ ਪੰਜਾਬ ਵਿੱਚ ਹੌਲੀ-ਹੌਲੀ ਪੈਰ ਪਸਾਰ ਰਹੇ ਨੇ। ਉਹਨਾਂ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਲੋਕ ਜ਼ਿਆਦਾ ਕਿਰਾਏ ਦੇ ਲਾਲਚ ਨੂੰ ਇਹਨਾਂ ਨੂੰ ਆਪਣੇ ਮਕਾਨ ਕਿਰਾਏ ਤੇ ਨਾ ਦੇਣ ਤੇ ਨਾ ਹੀ ਦੁਕਾਨਾਂ ਕਿਰਾਏ ਤੇ ਦੇਣ। ਇਹ ਆਪਣੇ ਵਪਾਰ ਰਾਹੀਂ ਪੈਰ ਪਸਾਰਦੇ ਪਏ ਨੇ। ਉਹਨਾਂ ਨੇ ਪੁਲਿਸ ਨੂੰ ਵੀ ਅਪੀਲ ਕੀਤੀ ਹੈ ਕਿ ਪੁਲਿਸ ਵੀ ਇਸ ਘਟਨਾ ਨੂੰ ਅੰਜਾਮ ਦੇਣ ਵਾਲੇ ਇਸ ਨੌਜਵਾਨ ਦੇ ਨਾਲ ਸਖਤੀ ਨਾਲ ਪੇਸ਼ ਆਉਣ ਤੇ ਸਖਤ ਕਾਰਵਾਈ ਇਸ ਦੇ ਖਿਲਾਫ ਕਰਨ।
ਜੀ, ਸਾਨੂੰ ਨਾ ਸਵੇਰੇ ਇੱਕ ਇਨਫੋਰਮੇਸ਼ਨ ਆਈ ਸੀ ਕਿ ਵੀ ਇੱਕ ਬੰਦਾ ਜਿਹਦਾ ਨਾਮ ਚੰਦਰ ਸ਼ੇਖਰ ਹੈ, ਉਹ ਗਾਜ਼ੀਪੁਰ ਯੂਪੀ ਦਾ ਰਹਿਣ ਵਾਲਾ ਹੈ, ਕਿ ਵੀ ਇਹਦੀ ਇੱਕ ਵੀਡੀਓ ਆਪਣੇ ਕੋਲ ਆਈ ਸੀ ਜਿਹਦੇ ਵਿੱਚ ਇਹ ਜਾਨਵਰਾਂ ਨਾਲ ਅਨਨੈਚੁਰਲ ਸੈਕਸ ਕਰ ਰਿਹਾ ਸੀ। ਤੇ ਉਹਦੇ ਬਾਅਦ ਇਮੀਡੀਏਟਲੀ ਪੁਲਿਸ ਹਰਕਤ 'ਚ ਆਉਂਦੇ ਹੋਏ ਇਹਨੂੰ ਰਾਊਂਡ ਅਪ ਕਰ ਲਿਆ ਤੇ ਆਪਣੀ ਹੁਣ ਹਿਰਾਸਤ 'ਚ ਹੈ ਤੇ ਆਪਾਂ ਜਿਹੜਾ ਬਣਦੀ ਜਿਹੜੀ ਕਾਰਵਾਈ ਕਰ ਰਹੇ।
ਬੜੀ ਹੈਰਾਨਗੀ ਵਾਲੀ ਗੱਲ ਹੈ ਕਿ ਵੀ ਜਦੋਂ ਦੀ ਇਹ ਸਰਕਾਰ ਆਮ ਆਦਮੀ ਪਾਰਟੀ ਦੀ ਆਈ ਹੈ, ਕਦੇ ਬੱਚਿਆਂ ਦੇ, ਗਊ ਬੱਚਿਆਂ ਦੇ ਧੜ ਅਲੱਗ ਕਰਕੇ ਸੁੱਟੇ ਜਾ ਰਹੇ ਹੈ। ਇਹ ਹੁਣ ਅੱਜ ਇੱਕ ਹੋਰ ਬੜਾ ਸ਼ਰਮਨਾਕ ਜਿਹੜਾ ਹਾਦਸਾ ਸਾਡੇ ਪਠਾਨਕੋਟ ਦੇ ਧੀਰਾ ਦੇ ਇਲਾਕੇ ਦੇ ਵਿੱਚ ਸੁਣਨ ਨੂੰ ਮਿਲ ਰਿਹਾ ਹੈ ਕਿ ਇੱਕ ਪ੍ਰਵਾਸੀ ਜਿਹੜਾ ਕੋਈ ਲੜਕਾ ਹੈ, ਉਹ ਯੂਪੀ ਸਾਈਡ ਤੋਂ ਹੈ। ਉਹਨੇ ਪਿਛਲੇ 8-10 ਦਿਨ ਤੋਂ ਬੱਚੇ, ਜਿਹੜਾ ਗਊ ਦਾ ਬੱਚਾ ਹੈ, ਉਹਦੇ ਨਾਲ ਕੁਕਰਮ ਕਰ ਰਿਹਾ ਸੀਗਾ। ਉਹਦਾ ਲਾਈਵ ਵੀਡੀਓ ਵੀ ਆ ਗਿਆ, ਉਹ ਵੀਡੀਓ ਸਾਡੇ ਕੋਲ ਵੀ ਆ ਗਿਆ। ਮੇਰੀ ਤੁਹਾਡੇ ਮਾਧਿਅਮ ਰਾਹੀਂ ਪਠਾਨਕੋਟ ਦੀ ਜਨਤਾ ਨੂੰ ਇਹ ਇੱਕ ਅਪੀਲ ਹੈ ਕਿ ਇਹਨੂੰ ਇੱਕ ਪੋਲੀਟੀਕਲ ਅਪੀਲ ਨਾ ਸਮਝੀ ਜਾਏ। ਇਹਦੇ ਤੇ ਬੜਾ ਸੀਰੀਅਸਲੀ ਵਿਚਾਰ ਕਰਨ ਵਾਲੀ ਗੱਲ ਹੈ ਕਿ ਵੀ ਤਕਰੀਬਨ 2 ਸਾਲ ਤੋਂ ਪਠਾਨਕੋਟ ਜ਼ਿਲ੍ਹਾ ਦੇ ਵਾਸੀਆਂ ਨੇ ਵੀ ਦੇਖਿਆ ਹੋਏਗਾ ਕਿ ਸਾਡੇ ਆਲੇ ਦੁਆਲੇ ਜਿਹੜੇ ਰੋਹਿੰਗੀਆ ਬੰਗਲਾਦੇਸ਼ੀ ਹੈ, ਉਹ ਤੇ ਮੁਸਲਮਾਨ ਪਰਿਵਾਰ ਆ ਕੇ ਆਲੇ ਦੁਆਲੇ ਵਸਣਾ ਸ਼ੁਰੂ ਹੋ ਗਏ ਹੈ। ਚਾਹੇ ਸ਼ਨੀਦੇਵ ਮੰਦਿਰ ਦੇ ਲਾਗੇ ਤੁਸੀਂ ਲੈ ਲਓ, ਇਹ ਗਲਤ ਨਾਮ ਰੱਖ ਕੇ, ਹਿੰਦੂਆਂ ਦੇ ਨਾਂ ਦੇ ਉੱਤੇ ਨਾਮ ਰੱਖ ਕੇ, ਜੈ ਮਾਤਾ ਦੀ, ਲਕਸ਼ਮੀ ਸ਼ਿਕੰਜਵੀ ਵਾਲਾ, ਕੋਈ ਮਿਲਕ ਸ਼ੇਕ ਵੇਚ ਰਿਹਾ, ਕੋਈ ਨਾਰੀਅਲ ਵੇਚ ਰਿਹਾ। ਸਬਜ਼ੀ ਮੰਡੀ ਜਿਹੜੀ ਹੈ, ਉਹ ਤਕਰੀਬਨ ਮੇਰੇ ਹਿਸਾਬ ਨਾਲ 60% ਜਿਹੜੀ ਹੈ, ਉਹ ਮੁਸਲਮਾਨ ਬੰਦਿਆਂ ਨੇ ਕਬਜ਼ਾ ਕਰ ਲਿਆ, ਬਾਹਰੋਂ ਆਏ ਦੇ ਮੁਸਲਮਾਨ ਰੋਹਿੰਗੀਆ। ਉਸ ਤੋਂ ਵੱਡਾ ਚਿੰਤਾ ਦਾ ਵਿਸ਼ੇ ਹੈ, ਜਿਹੜਾ ਗੁਪਤ ਸੂਤਰਾਂ ਤੋਂ ਸਾਨੂੰ ਸੁਣਨ ਨੂੰ ਮਿਲਿਆ ਹੈ ਕਿ ਵੀ ਤਕਰੀਬਨ ਜ਼ਿਲ੍ਹਾ ਪਠਾਨਕੋਟ ਦੀ 15,500 ਵੋਟ ਜਿਹੜੀ ਹੈ ਨਵੀਂ ਬਣ ਗਈ ਹੈ, ਉਹ ਵੀ ਰੋਹਿੰਗੀਆ ਹੈ ਸਾਰੇ। ਇਹ ਬੜੀ ਵੱਡੀ ਸਾਡੇ ਪਠਾਨਕੋਟ ਦੇ ਲੋਕਾਂ ਵਾਸਤੇ ਚਿੰਤਾ ਦਾ ਵਿਸ਼ੇ ਹੈ। ਐਡਾ ਸ਼ਰਮਨਾਕ ਕ੍ਰਿਤਯ, ਪਿੱਛੇ ਦੋ ਤਿੰਨ ਵਾਰੀ ਜਿਹੜਾ ਹਾਦਸਾ ਹੋ ਗਿਆ, ਬੱਚੀ ਦਾ ਸਿਰ ਵੱਢ ਕੇ ਸੁੱਟਤਾ ਗਿਆ। ਇਸ ਤੋਂ ਵੱਧ ਸ਼ਰਮਨਾਕ ਘਟਨਾਵਾਂ ਕੀ ਹੋ ਸਕਦੀਆਂ? ਇਹ ਜਿਹੜਾ ਲੜਕਾ ਇਸ ਤਰੀਕੇ ਦੀ ਹਰਕਤ ਕਰ ਰਿਹਾ ਹੈ, ਇਹ ਹਿੰਦੂ ਸਮਾਜ ਵਿੱਚ ਸਾਡੇ ਘੋਰ ਅਪਰਾਧ ਹੈ। ਇਹੋ ਜਿਹੇ ਜਿਹੜੇ ਪਾਪੀ ਹੈ, ਉਹਦੇ ਉੱਤੇ ਰੇਪ ਦੀ ਧਾਰਾ ਲਗਾ ਕੇ ਉਹਨੂੰ ਸਖਤ ਤੋਂ ਸਖਤ ਜਿਹੜੀ ਹੈ ਉਹਨੂੰ ਸਜ਼ਾ ਦੇਣ ਵਾਸਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਵੀ ਕਹਾਂਗਾ। ਕਿਸੇ ਵੀ ਪੋਲੀਟੀਕਲ ਦਬਾਅ ਵਿੱਚ ਆਉਣ ਦੀ ਕਿਸੇ ਵੀ ਪੁਲਿਸ ਅਫਸਰ ਨੂੰ ਕੋਈ ਜ਼ਰੂਰਤ ਨਹੀਂ ਹੈ। ਜਦੋਂ ਵੀ ਸਾਡੇ ਲਾਇਕ ਕੋਈ ਵੀ ਜ਼ਰੂਰਤ ਹੁੰਦੀ ਹੈ, ਅਸੀਂ ਤੇ ਸਾਡੀ ਭਾਰਤੀ ਜਨਤਾ ਪਾਰਟੀ ਤੁਹਾਡੇ ਨਾਲ 24 ਘੰਟੇ ਮੋਢੇ ਨਾਲ ਮੋਢਾ ਲਗਾ ਕੇ ਉਸ ਜਿਹੜਾ ਲੜਕਾ ਹੈ, ਉਹਨੂੰ ਕੜੀ ਤੋਂ ਕੜੀ ਸਜ਼ਾ ਮਿਲਣੀ ਚਾਹੀਦੀ ਹੈ। ਇਹਦੇ ਨਾਲ ਨਾਲ ਇੱਕ ਤੁਹਾਡੇ ਸਾਡੇ ਪਠਾਨਕੋਟ ਦੇ ਜ਼ਿਲ੍ਹਾ ਵਾਸੀਆਂ ਨੂੰ ਹੋਰ ਰਿਕੁਐਸਟ ਕਰਾਂਗੇ ਕਿ ਵੇ ਆਪਣੇ ਘਰ, ਆਪਣੀਆਂ ਦੁਕਾਨਾਂ ਕਿਰਾਏ ਤੇ ਦੇਣ ਤੋਂ ਪਹਿਲੇ 10,000 ਵਾਰ ਉਸ ਆਦਮੀ ਦੀ ਵੈਰੀਫਿਕੇਸ਼ਨ ਕਰੋ, ਕਿਉਂਕਿ ਬੜੀ ਵੱਡੀ ਇੱਕ ਸਾਜ਼ਿਸ਼, ਸਾਡਾ ਜ਼ਿਲ੍ਹਾ ਪਠਾਨਕੋਟ ਹਿੰਦੂ ਬਹੁਬਲ ਆਬਾਦੀ ਵਾਲਾ ਇਲਾਕਾ ਹੈ ਤੇ ਉਹਦੇ ਵਿੱਚ ਬੜੀ ਵੱਡੀ ਇੱਕ ਸਾਜ਼ਿਸ਼ ਚੱਲ ਰਹੀ ਹੈ। ਤੁਸੀਂ ਆਪ ਪਠਾਨਕੋਟ 'ਚ ਵਿਚਰਦੇ ਹੋ, ਤੁਸੀਂ ਆਪ ਆਪਣੇ ਆਲੇ ਦੁਆਲੇ ਦੇਖੋ, ਤੁਹਾਨੂੰ ਰੋਹਿੰਗੀਆਸ ਦੀ ਆਬਾਦੀ ਆਲੇ ਦੁਆਲੇ ਵੱਧਦੀ ਹੋਈ ਨਜ਼ਰ ਆਏਗੀ, ਉਹਨਾਂ ਦੀਆਂ ਝੁੱਗੀਆਂ ਝੋਪੜੀਆਂ ਨਜ਼ਰ ਆ ਰਹੀਆਂ। ਕੀ ਤੁਹਾਡੇ ਘਰ ਦੇ ਵਿੱਚ ਜਾਂ ਤੁਹਾਡੀ ਦੁਕਾਨ ਦੇ ਵਿੱਚ ਕੋਈ ਐਸਾ ਜਿਹੜਾ ਕੋਈ ਸ਼ੱਕੀ, ਕੋਈ ਮੁਸਲਿਮ ਸਮੁਦਾਇ ਤੋਂ ਕੋਈ ਰੋਹਿੰਗੀਆ ਜਿਹੜਾ ਬੰਗਲਾਦੇਸ਼ੀ ਹੈ, ਉਹ ਤੇ ਨਹੀਂ ਆ ਕੇ ਰਹਿ ਰਿਹਾ? ਇਹਦੇ ਤੇ ਵਿਚਾਰ ਕਰੋ। ਜੇ ਰਹਿ ਰਿਹਾ ਤੇ ਉਹਨੂੰ ਜਲਦ ਤੋਂ ਜਲਦ ਪੁਲਿਸ ਦੇ ਹਵਾਲੇ ਕਰਵਾਓ, ਉਹਦੀ ਵੈਰੀਫਿਕੇਸ਼ਨ ਕਰਵਾਓ। ਜੈ ਹਿੰਦ, ਜੈ ਭਾਰਤ।
If you wish that your child learns today and leads tomorrow, bring them to A&M's GEMS Cambridge International School, Pathankot, affiliated to CBSE, New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs.
The Future Ready School with shooting range, cricket academy, NCC Naval Unit, swimming classes, judo, taekwondo, karate, and skating classes, training of vocal, classical, and Western music, dance classes for hip hop, freestyle, jazz, locking, popping, chess, horse riding, football, and so on. A&M's Gems Cambridge International School, opposite Canada Palace, near A&M Institutes, Jalandhar Dalhousie Bypass Road, Pathankot.